ਗੰਗਾ ਜਲ ਹਰ ਚੀਜ਼ ਨੂੰ ਕਰਦਾ ਹੈ ਸ਼ੁੱਧ। ਇਸ ਨੂੰ ਕਿਸ ਭਾਂਡੇ 'ਚ ਰੱਖਣਾ ਹੈ ਸ਼ੁਭ, ਜਾਣੋ ਇਸ ਨਾਲ ਜੁੜੇ ਕੁਝ ਖਾਸ ਨਿਯਮ। ਸਨਾਤਨ ਧਰਮ ਨੂੰ ਮੰਨਣ ਵਾਲੇ ਜ਼ਿਆਦਾਤਰ ਘਰਾਂ ਵਿੱਚ ਗੰਗਾ ਜਲ ਪਾਇਆ ਜਾਂਦਾ ਹੈ। ਗੰਗਾ ਜਲ ਦੀ ਵਰਤੋਂ ਘਰ ਦੀ ਸ਼ੁੱਧਤਾ ਦੇ ਲਈ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇੱਥੇ ਨਦੀ ਦੇ ਨਾਲ-ਨਾਲ ਗੰਗਾ ਨੂੰ ਵੀ ਮਾਤਾ ਦਾ ਦਰਜਾ ਦਿੱਤਾ ਗਿਆ ਹੈ। ਕਿਹਾ ਜਾਂਦਾ ਹੈ ਕਿ ਗੰਗਾ ਨਦੀ ਵਿੱਚ ਇਸ਼ਨਾਨ ਕਰਨ ਨਾਲ ਮਨੁੱਖ ਦੇ ਸਾਰੇ ਪਾਪ ਧੋਤੇ ਜਾਂਦੇ ਹਨ। ਗੰਗਾ ਜਲ ਦੀ ਵਰਤੋਂ ਪੂਜਾ ਅਤੇ ਸ਼ੁਭ ਕੰਮਾਂ ਵਿੱਚ ਕੀਤੀ ਜਾਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਗੰਗਾ ਜਲ ਰੱਖਣ ਦੇ ਕੀ ਨਿਯਮ ਹਨ? ਜੇਕਰ ਤੁਸੀਂ ਨਹੀਂ ਜਾਣਦੇ ਹੋ ਤਾਂ ਅੱਜ ਦਿੱਲੀ ਨਿਵਾਸੀ ਜੋਤਸ਼ੀ ਆਚਾਰਿਆ ਪੰਡਿਤ ਅਲੋਕ ਪੰਡਿਆ ਤੁਹਾਨੂੰ ਦੱਸਣਗੇ, ਜਾਣਕਾਰੀ ਦੇਣਗੇ ਕਿ ਗੰਗਾ ਜਲ ਕਿਵੇਂ ਰੱਖਣਾ ਚਾਹੀਦਾ ਹੈ ਅਤੇ ਇਸ ਨੂੰ ਕਿਸ ਭਾਂਡੇ ਵਿੱਚ ਰੱਖਣਾ ਸ਼ੁਭ ਹੋਵੇਗਾ। ਘਰ ਵਿੱਚ ਗੰਗਾ ਜਲ ਰੱਖਣ ਦੇ ਨਿਯਮ। ਗੰਗਾ ਦਾ ਪਾਣੀ ਕਦੇ ਖਰਾਬ ਨਹੀਂ ਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਗੰਗਾ ਦਾ ਜਲ ਕਦੇ ਵੀ ਖਰਾਬ ਨਹੀਂ ਹੁੰਦਾ। ਗੰਗਾ ਦਾ ਪਾਣੀ ਕਦੇ ਵੀ ਅਸ਼ੁੱਧ ਨਹੀਂ ਹੁੰਦਾ। ਗੰਗਾ ਜਲ ਦੀ ਖਾਸ ਗੱਲ ਇਹ ਹੈ ਕਿ ਇਸ ਵਿੱਚ ਕਦੇ ਕੀੜੇ ਨਹੀਂ ਹੁੰਦੇ। ਇਹੀ ਕਾਰਨ ਹੈ ਕਿ ਗੰਗਾ ਦਾ ਜਲ ਕਈ ਸਾਲਾਂ ਤੱਕ ਬੋਤਲ ਵਿੱਚ ਸਾਫ਼ ਅਤੇ ਸ਼ੁੱਧ ਰਹਿੰਦਾ ਹੈ। ਨੰਬਰ ਦੋ, ਨਕਾਰਾਤਮਕਤਾ ਰਹਿੰਦੀ ਹੈ ਦੂਰ। ਕਿਹਾ ਜਾਂਦਾ ਹੈ ਕਿ ਜਿਸ ਘਰ 'ਚ ਗੰਗਾ ਜਲ ਰੱਖਿਆ ਜਾਂਦਾ ਹੈ, ਉਸ ਘਰ 'ਚ ਕਦੇ ਵੀ ਨਕਾਰਾਤਮਕ ਊਰਜਾ ਨਹੀਂ ਰਹਿੰਦੀ। ਹਿੰਦੂ ਧਰਮ ਦੀ ਮਾਨਤਾ ਅਨੁਸਾਰ ਸੂਰਜ ਜਾਂ ਚੰਦਰ ਗ੍ਰਹਿਣ ਦੌਰਾਨ ਘਰ ਵਿੱਚ ਗੰਗਾ ਜਲ ਛਿੜਕਣ ਨਾਲ ਘਰ ਸ਼ੁੱਧ ਹੁੰਦਾ ਹੈ। ਨੰਬਰ ਤਿੰਨ ਹੈ, ਘਰ 'ਚ ਗੰਗਾ ਜਲ ਰੱਖਣ ਦੇ ਕੀ ਨਿਯਮ ਹਨ? ਗੰਗਾ ਜਲ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਇਸ ਲਈ ਆਪਣੇ ਘਰ 'ਚ ਗੰਗਾ ਜਲ ਰੱਖਦੇ ਸਮੇਂ ਇਸ ਗੱਲ ਦਾ ਧਿਆਨ ਰੱਖੋ ਕਿ ਗੰਗਾ ਜਲ ਨੂੰ ਕਦੇ ਵੀ ਘਰ ਦੀ ਅਜਿਹੀ ਜਗ੍ਹਾ ਤੇ ਨਹੀਂ ਰੱਖਣਾ ਚਾਹੀਦਾ ਜਿੱਥੇ ਗੰਦਗੀ ਹੋਵੇ। ਇਸ ਦੇ ਨਾਲ ਹੀ ਇਹ ਵੀ ਧਿਆਨ ਵਿੱਚ ਰੱਖੋ ਕਿ ਗੰਗਾ ਜਲ ਨੂੰ ਕਦੇ ਵੀ ਭੋਜਨ ਕਰਦੇ ਸਮੇਂ ਜਾਂ ਜੁੱਤੀਆਂ ਅਤੇ ਚੱਪਲਾਂ ਪਹਿਨਦੇ ਸਮੇਂ ਨਹੀਂ ਚੁੱਕਣਾ ਚਾਹੀਦਾ। ਅਜਿਹਾ ਕਰਨ ਨਾਲ ਤੁਹਾਡੀ ਜ਼ਿੰਦਗੀ 'ਚ ਮਾੜਾ ਅਸਰ ਪੈ ਸਕਦਾ ਹੈ। ਨੰਬਰ ਚਾਰ, ਕਿਸ ਭਾਂਡੇ 'ਚ ਰੱਖਿਆ ਜਾਂਦਾ ਹੈ ਗੰਗਾ ਜਲ ਤੇ ਸ਼ੁਭ ਮੰਨਿਆ ਜਾਂਦਾ ਹੈ? ਘਰ 'ਚ ਤਾਂਬੇ ਜਾਂ ਪਿੱਤਲ ਦੇ ਘੜੇ ਜਾਂ ਭਾਂਡੇ 'ਚ ਗੰਗਾ ਜਲ ਭਰ ਕੇ ਰੱਖੋ। ਪਲਾਸਟਿਕ ਦੀਆਂ ਬੋਤਲਾਂ ਵਿੱਚ ਗੰਗਾ ਜਲ ਭਰਨਾ ਸਹੀ ਨਹੀਂ ਮੰਨਿਆ ਜਾਂਦਾ। ਹਨੇਰਾ ਹੋਣ ਵਾਲੇ ਘਰ 'ਚ ਕਦੇ ਵੀ ਗੰਗਾ ਜਲ ਨਾ ਰੱਖੋ। ਇਹਨਾਂ ਗੱਲਾਂ ਦਾ ਧਿਆਨ ਰੱਖੋ ਅਤੇ ਘਰ 'ਚ ਗੰਗਾ ਜਲ ਰੱਖੋ। ਇਹ ਸੀ ਅੱਜ ਦਾ ਅਪਡੇਟ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।